ਤੋਂ ਇਹ ਵੀ ਪਤਾ ਚੱਲ ਰਿਹਾ ਕਿ ਆਪ ਸਰਕਾਰ ਨੇ ਇੱਥੇ ਕੋਈ ਵੀ ਕੰਮ ਨਹੀਂ ਕੀਤੇ ਹੈ।
ਸੋ ਮਾਨ ਸਾਹਿਬ ਨੇ ਕਦੇ ਰੁਪਈਏ ਦਾ ਲਾਲਚ ਨਹੀਂ ਕਰਿਆ। ਮੈਨੂੰ ਲੱਗਦਾ ਜਿੰਨਾ ਪੈਸਾ ਆਉਂਦਾ ਹੈ, ਸਾਰੇ ਤੁਹਾਨੂੰ ਦਿਖਦਾ ਹੀ ਹੋਊ, ਇੱਥੇ ਹੀ ਲੱਗਦਾ ਹੈ।
ਤੁਹਾਡੇ ਐਮਐਲਏ ਕਦੇ ਮੈਂ ਤਾਂ ਸੁਣਿਆ ਮੁੜ ਕੇ ਵੀ ਨਹੀਂ ਆਏ, ਕੰਮ 'ਚ ਰੋਕ ਹੀ ਪਈਆਂ। ਤਾਰੀ ਕਾਂਗਰਸ ਨੂੰ ਇੱਕ ਮੌਕਾ ਦਿਓ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮੌਕਾ ਦਿਓ, ਇੱਕ ਬੁਲੰਦ ਆਵਾਜ਼ ਹੈ, ਉਹਨਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਓ ਜੀ।
ਬਾਕੀ ਜੇ ਮਾਨ ਸਾਹਿਬ ਨੇ ਤੁਹਾਡੇ ਤੇ ਹੱਥ ਖੁੱਲਾ ਤੇ ਛੱਡਿਆ ਹੋਇਆ ਹੈ, ਕੋਈ ਫੰਡਾਂ ਦੀ ਘਾਟ ਨਹੀਂ ਛੱਡੀ, ਤੇ ਧੂਰੀ ਵਾਲਿਓ ਇਸ ਵਾਰ ਤੁਸੀਂ ਵੋਟਾਂ ਦੀ ਵੀ ਨਾ ਘਾਟ ਛੱਡਿਓ।
ਧੂਰੀ ਸ਼ਹਿਰ 'ਚ ਹਰੇਕ ਮਤਲਬ ਇੱਥੇ ਸੜਕਾਂ ਦੀ ਕਿੰਨੀ ਦੀ ਪ੍ਰੋਬਲਮ ਹੈ, ਸੀਵਰੇਜ ਨਹੀਂ ਪਏ ਅੱਧੇ ਥਾਵਾਂ 'ਚ, ਪਾਣੀ ਦੀ ਅਜੇ ਵੀ ਜੀ ਦਿੱਕਤ ਹੈ ਤੇ ਤੇ ਪੁੱਲ ਦੀ ਦੀ ਪ੍ਰੋਬਲਮ ਹੈ ਤੇ ਆਪ ਸੀਐਮ ਭਗਵੰਤ ਮਾਨ ਜੀ ਦਾ ਗੜ੍ਹ ਹੈ ਜੀ। ਜੇ ਇੱਥੇ ਹੀ ਨਹੀਂ ਕੰਮ ਹੋਏ ਤਾਂ ਹੋਰ ਤਾਂ ਸੰਗਰੂਰ ਬਾਰੇ ਅਸੀਂ ਕੀ ਹੀ ਕਹੀਏ ਜੀ।
ਕੰਮ ਗਿਣਾ ਦਿਓ ਇੱਕ ਵਾਰੀ ਵੀ ਕਿਹੜੇ ਕਿਹੜੇ ਕੰਮ ਹੋਏ ਨੇ, ਸੋ ਤਾਂ ਹੁਣ ਦੁਬਾਰਾ ਇੱਥੇ ਪੈਰ ਨਾ ਧਰ ਸਕਣ।
ਜਿਵੇਂ ਜਿਵੇਂ ਚੋਣਾਂ ਦੇ ਦਿਨ ਨੇੜੇ ਆਉਂਦੇ ਜਾ ਰਹੇ ਨੇ, ਉਸੇ ਤਰ੍ਹਾਂ ਦੇ ਵਿੱਚ ਪੰਜਾਬ ਦੇ ਵਿੱਚ ਚੁਣਾਵੀ ਮਾਹੌਲ ਵੀ ਜਿਹੜਾ ਭਖਦਾ ਜਾ ਰਿਹਾ ਹੈ। ਸਿਆਸੀ ਪਾਰਟੀਆਂ ਦਾ ਚੋਣ ਪ੍ਰਚਾਰ ਸਿਖਰਾਂ ਤੇ ਹੈ ਅਤੇ ਪ੍ਰਚਾਰ ਦੇ ਦੌਰਾਨ ਹੁਣ ਸਿਆਸਤਦਾਨਾਂ ਦੇ ਪਰਿਵਾਰਕ ਮੈਂਬਰ, ਨੂੰਹਾਂ, ਪਤਨੀਆਂ ਵੀ ਚੋਣ ਪ੍ਰਚਾਰ ਕਰਦੀਆਂ ਨਜ਼ਰ ਆ ਰਹੀਆਂ ਨੇ। ਗੱਲ ਕਰ ਲੈਂਦੇ ਹਾਂ ਸੰਗਰੂਰ ਲੋਕ ਸਭਾ ਹਲਕੇ ਦੀ, ਜਿੱਥੇ ਇੱਕ ਪਾਸੇ ਕਾਂਗਰਸ ਉਮੀਦਵਾਰ ਸੁਖਪਾਲ ਸਿੰਘ ਖਹਿਰਾ ਦੀ ਨੂੰਹ ਹਲਕੇ ਦੇ ਵਿੱਚ ਆਪਣੇ ਸਹੁਰਾ ਸਾਹਿਬ ਦੇ ਕਾਂਗਰਸ ਦੇ ਲਈ ਪ੍ਰਚਾਰ ਕਰਦੀ ਨਜ਼ਰ ਆਈ ਹੈ, ਉੱਥੇ ਹੀ ਦੂਜੇ ਪਾਸੇ ਗੱਲ ਕਰ ਲੈਂਦੇ ਹਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਮੀਤ ਹੇਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਦੇ ਹੋਏ ਹਲਕੇ ਦੇ ਵਿੱਚ ਮੀਟਿੰਗਾਂ ਕਰਦੀ ਨਜ਼ਰ ਆ ਰਹੇ ਨੇ।
ਵੱਧ ਤੋਂ ਵੱਧ ਜੀ ਇੱਥੇ ਜਿੱਤ ਕੇ ਵੀ ਜਾਣਾ ਚਾਹੀਦਾ ਵੋਟਾਂ ਨਾਲ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਕੀ ਜੀ?
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਹੋ?
ਲੋਕਾਂ ਨੂੰ ਜੀ ਇਹੀ ਅਪੀਲ ਕਰਨਾ ਚਾਹਾਂਗੇ, ਤੁਸੀਂ ਢਾਈ ਸਾਲ ਆਪ ਸਰਕਾਰ ਦੀ ਵਰਕਿੰਗ ਦੇਖ ਲਈ ਹੈ, ਸੂਝ-ਬੂਝ ਨਾਲ ਦੇਖੋ ਤੁਹਾਡੇ ਕਿੰਨੇ ਕੰਮ ਹੋਏ ਨੇ। ਤੁਹਾਡੇ ਐਮਐਲਏ ਕਦੇ ਮੈਂ ਤਾਂ ਸੁਣਿਆ ਮੁੜ ਕੇ ਵੀ ਨਹੀਂ ਆਏ, ਕੰਮ 'ਚ ਰੋਕ ਹੀ ਪਈਆਂ। ਤਾਰੀ ਕਾਂਗਰਸ ਨੂੰ ਇੱਕ ਮੌਕਾ ਦਿਓ, ਸਰਦਾਰ ਸੁਖਪਾਲ ਸਿੰਘ ਖਹਿਰਾ ਨੂੰ ਇੱਕ ਮੌਕਾ ਦਿਓ, ਇੱਕ ਬੁਲੰਦ ਆਵਾਜ਼ ਹੈ, ਉਹਨਾਂ ਨੂੰ ਪਾਰਲੀਮੈਂਟ ਤੱਕ ਪਹੁੰਚਾਓ ਜੀ।
ਧੂਰੀ ਸ਼ਹਿਰ ਦੇ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਲੜੋਗੇ?
ਇਹ ਧੂਰੀ ਸ਼ਹਿਰ 'ਚ ਹਰੇਕ ਮਤਲਬ ਇੱਥੇ ਸੜਕਾਂ ਦੀ ਕਿੰਨੀ ਦੀ ਪ੍ਰੋਬਲਮ ਹੈ, ਸੀਵਰੇਜ ਨਹੀਂ ਪਏ ਅੱਧੇ ਥਾਵਾਂ 'ਚ, ਪਾਣੀ ਦੀ ਅਜੇ ਵੀ ਜੀ ਦਿੱਕਤ ਹੈ ਤੇ ਤੇ ਪੁੱਲ ਦੀ ਦੀ ਪ੍ਰੋਬਲਮ ਹੈ ਤੇ ਆਪ ਸੀਐਮ ਭਗਵੰਤ ਮਾਨ ਜੀ ਦਾ ਗੜ੍ਹ ਹੈ ਜੀ। ਜੇ ਇੱਥੇ ਹੀ ਨਹੀਂ ਕੰਮ ਹੋਏ ਤਾਂ ਹੋਰ ਤਾਂ ਸੰਗਰੂਰ ਬਾਰੇ ਅਸੀਂ ਕੀ ਹੀ ਕਹੀਏ ਜੀ।
ਸੋ ਮਾਨ ਸਾਹਿਬ ਨੇ ਕਦੇ ਰੁਪਈਏ ਦਾ ਲਾਲਚ ਨਹੀਂ ਕਰਿਆ। ਮੈਨੂੰ ਲੱਗਦਾ ਜਿੰਨਾ ਪੈਸਾ ਆਉਂਦਾ ਹੈ, ਸਾਰੇ ਤੁਹਾਨੂੰ ਦਿਖਦਾ ਹੀ ਹੋਊ, ਇੱਥੇ ਹੀ ਲੱਗਦਾ ਹੈ। ਕੋਈ ਸਾਡੇ ਖਜ਼ਾਨੇ ਘਰ ਦੇ ਨਹੀਂ ਕਦੇ ਭਰੇ। ਸਾਡੇ ਘਰ ਤਾਂ ਉਹੀ ਹਾਲਾਤ ਨੇ ਜੋ ਪਹਿਲਾਂ ਤੋਂ ਸੀਗੇ। ਕਈ ਵਾਰੀ ਅਜੇ ਵੀ ਐ ਹੋ ਜਾਂਦਾ ਹੈ ਵੀ ਹਾਲਾਤ ਔਖੇ ਨੇ, ਪਰ ਫਿਰ ਵੀ ਸਾਰ ਲਈਦਾ ਕਿ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ, ਇਹਦਾ ਮੁੱਲ ਨਹੀਂ ਦਿੱਤਾ ਜਾ ਸਕਦਾ ਕਿਤੇ ਵੀ। ਬਾਕੀ ਜੇ ਮਾਨ ਸਾਹਿਬ ਨੇ ਤੁਹਾਡੇ ਤੇ ਹੱਥ ਖੁੱਲਾ ਤੇ ਛੱਡਿਆ ਹੋਇਆ ਹੈ, ਕੋਈ ਫੰਡਾਂ ਦੀ ਘਾਟ ਨਹੀਂ ਛੱਡੀ, ਤੇ ਧੂਰੀ ਵਾਲਿਓ ਇਸ ਵਾਰ ਤੁਸੀਂ ਵੋਟਾਂ ਦੀ ਵੀ ਨਾ ਘਾਟ ਛੱਡਿਓ। ਨੱਕੋ ਨੱਕ ਵੋਟਾਂ ਭਰ ਦਿਓ, ਵਿਰੋਧੀਆਂ ਨੂੰ ਦੱਸ ਦਿਓ ਵੀ ਧੂਰੀ ਵੜਨਾ ਸੌਖਾ ਹੈ ਨਹੀਂਗਾ। ਕੰਮ ਗਿਣਾ ਦਿਓ ਇੱਕ ਵਾਰੀ ਵੀ ਕਿਹੜੇ ਕਿਹੜੇ ਕੰਮ ਹੋਏ ਨੇ, ਸੋ ਤਾਂ ਹੁਣ ਦੁਬਾਰਾ ਇੱਥੇ ਪੈਰ ਨਾ ਧਰ ਸਕਣ। ਸੋ ਆਪਾਂ ਇੱਕ ਤਰੀਕ ਨੂੰ ਵੱਧ ਤੋਂ ਵੱਧ ਝਾੜੂ ਦੇ ਨਿਸ਼ਾਨ ਤੇ ਵੋ- ਮੋਹਰਾਂ ਲਾ ਕੇ ਵੋਟਾਂ ਪਾਈਏ ਤੇ ਮੀਤ ਹੇਰ ਜੀ ਨੂੰ ਇੱਥੋਂ ਜਿਤਾਈਏ। ਇੰਨੀ ਕੁ ਮੇਰੇ ਤੁਹਾਡੇ ਅੱਗੇ।